ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਜੀ ਅਸੀਂ ਪਾਣੀ ਵਾਲਾ ਅਚਾਰ ਬਣਾਵਾਂਗੇ, ਨਿੰਬੂ, ਅਦਰਕ ਤੇ ਲਸਣ ਦਾ ਅਚਾਰ ਪਾਣੀ ਵਾਲਾ। ਇਹ ਪਾਣੀ ਵਾਲਾ ਅਚਾਰ ਜਿਹੜਾ ਆ ਇੰਨਾ ਟੇਸਟੀ ਬਣਾਵਾਂਗੇ, ਬਹੁਤ ਹੀ ਟੇਸਟ ਵਾਲਾ ਹੋਏਗਾ ਤੇ ਬਹੁਤ ਹੀ ਵਧੀਆ ਹੋਏਗਾ ਤੇ ਕਦੇ ਵੀ ਖਰਾਬ ਨਹੀਂ ਹੋਣ ਵਾਲਾ ਹੋਏਗਾ। ਤੇ ਆਪਾਂ ਇਹ ਨਿੰਬੂ ਲਏ ਨੇ ਅੱਧਾ ਕਿੱਲੋ। ਇਹ ਨਿੰਬੂਆਂ ਨੂੰ ਮੈਂ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਰਹੀ ਹਾਂ ਤੇ ਇਸੇ ਤਰ੍ਹਾਂ ਹੀ ਮੈਂ ਸਾਰੇ ਜਿਹੜੇ ਪੀਸ ਆ ਬਣਾ ਲਵਾਂਗੀ। ਤੇ ਪਾਣੀ ਵਾਲਾ ਅਚਾਰ ਜਿਹੜਾ ਆ, ਤੁਹਾਂ ਕਹਿਣਾ ਵੀ ਆਪਾਂ ਤੇ ਸੁਣਿਆ ਵੀ ਪਾਣੀ ਲੱਗ ਜੇ ਅਚਾਰ ਨੂੰ ਤੇ ਅਚਾਰ ਖਰਾਬ ਹੋ ਜਾਂਦਾ ਹੈ, ਪਰ ਨਹੀਂ। ਆਹ ਜੋ ਸੁਣ ਡਏ ਜੇ ਨਾ ਮੇਰੀ ਗੱਲ ਵੀ ਪਾਣੀ ਵਾਲਾ ਅਚਾਰ ਆ, ਇਹ ਸਹੀ ਸੁਣਨ ਡਏ ਤੁਸੀਂ। ਤੇ ਪਾ ਕੇ ਵੀ ਤੁਹਾਨੂੰ ਮੈਂ ਵਿਖਾਨੀ ਆ ਪਾਣੀ ਵਾਲਾ ਅਚਾਰ। ਤੇ ਵੀਡੀਓ ਵੇਖ ਕੇ ਉਮੀਦ ਆ ਕਿ ਤੁਸੀਂ ਵੀ ਇਹੋ ਜਿਹਾ ਪਾਣੀ ਵਾਲਾ ਅਚਾਰ ਪਾਓਗੇ ਤੇ ਰਸਾ ਵਧੂਗਾ, ਤੇ ਰਸਾ ਵਧੂਗਾ ਤੇ ਅਚਾਰ ਜਿਹੜਾ ਆ ਬਹੁਤ ਟੇਸਟੀ ਹੋ ਜਾਏਗਾ। ਸਾਰੇ ਮਸਾਲੇ ਰਲ ਜਾਣਗੇ ਵਿੱਚ ਤੇ ਬਹੁਤ ਹੀ ਵਧੀਆ ਤੇ ਫਸਟ ਕਲਾਸ ਅਚਾਰ ਜਿਹੜਾ ਬਣ ਬਣ ਕੇ ਨਿਕਲੇਗਾ। ਤੇ ਤੁਸੀਂ ਦੇਖਿਓ, ਹੁਣ ਮੈਂ ਇਹਦੇ ਵਿੱਚੋਂ ਬੀਜ ਵੀ ਕੱਢ ਲਵਾਂਗੀ ਪੀਸਾਂ ਦੇ ਵਿੱਚੋਂ ਸਾਰੇ ਹੀ। ਨਿੰਬੂਆਂ ਦੇ ਜਿਹੜੇ ਬੀਜ ਆ ਇਹ ਮੈਂ ਸਾਰੇ ਕੱਢ ਦੇਵਾਂਗੀ। ਇਸ ਤਰ੍ਹਾਂ ਹੌਲੀ ਹੌਲੀ ਕੱਟੇ ਆ ਬੀਜ ਮੈਂ ਆਪਣੇ, ਮੈਂ ਸੌਰੀ, ਨਿੰਬੂ, ਤੇ ਜਿਹੜੇ ਬੀਜ ਮਤਲਬ ਸਾਰੇ ਉਹ ਮੈਂ ਸਾਈਡ 'ਤੇ ਕੱਢ ਦਿੱਤੇ ਨੇ, ਕਿਉਂਕਿ ਬੀਜ ਜਿਹੜੇ ਹੁੰਦੇ ਨੇ ਨਾ ਇਹ ਕੌੜੇ ਬੜੇ ਹੁੰਦੇ ਆ। ਇਹਦੇ ਨਿੰਬੂ ਦੇ ਬੀਜ ਬਹੁਤ ਕੌੜੇ ਹੁੰਦੇ ਆ। ਇਹ ਕਦੀ ਵੀ ਨਮਕ ਪਾਉਣ ਦੇ ਨਾਲ ਵੀ ਨਮਕ ਵਾਲੇ ਨਹੀਂ ਬਣਦੇ, ਤੇ ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਕੱਢ ਦੇਣਾ ਚਾਹੀਦਾ ਏ। ਰੋਟੀ ਖਾਣ ਵੇਲੇ ਕੱਢਣ ਨਾਲੋਂ ਚੰਗਾ ਕਿ ਪਹਿਲਾਂ ਹੀ ਨਿੰਬੂ ਜਿਹੜੇ ਸਾਫ਼ ਕਰਕੇ ਪਾਓ। ਅਚਾਰ ਬਹੁਤ ਹੀ ਸਫਾਈ ਦਾ ਬਣਦਾ ਏ, ਇਹਨੂੰ ਫਿਰ ਕੋਈ ਉੱਲੀ ਵਗੈਰਾ ਲੱਗਣ ਦਾ ਡਰ ਨਹੀਂ ਰਹਿੰਦਾ। ਤੇ ਇਹ ਦੇਖੋ, ਮੈਂ ਹੁਣ ਜਿਹੜੇ ਨਿੰਬੂ ਆ ਇਹਨਾਂ ਨੂੰ ਮੈਂ ਕੱਟ ਲਿਆ ਏ। ਇਹ ਸਾਡੇ ਘਰ ਦੇ ਨਿੰਬੂ ਲੱਥੇ ਹੋਏ ਆ, ਤਾਂ ਕਰਕੇ ਇਹ ਥੋੜ੍ਹੇ ਥੋੜ੍ਹੇ ਮਤਲਬ ਜਿੱਦਾਂ ਹਰੇ ਵਗੈਰਾ ਦਿਖ ਰਹੇ ਨੇ, ਪਰ ਨਿੰਬੂ ਜਿਹੋ ਜਿਹੇ ਮਰਜ਼ੀ ਹੋਣ, ਭਾਵੇਂ ਹਰੇ ਹੋਣ ਭਾਵੇਂ ਪੀਲੇ ਹੋਣ, ਕੋਈ ਚੱਕਰ ਨਹੀਂ ਆ, ਅਚਾਰ ਬਹੁਤ ਸਵਾਦ ਬਣਦਾ। ਤੇ ਇਹ ਵੇਖੋ, ਮੈਂ ਨਾ ਜਿਹੜੇ ਬੀਜ ਕੱਢੇ ਆ ਆਹ ਤੁਹਾਨੂੰ ਵਿਖਾਤੇ ਆ। ਹੁਣ ਆਪਾਂ ਬੀਜ ਸਾਈਡ 'ਤੇ ਕਰ ਦਾਂਗੇ। ਹੁਣ ਆਪਾਂ ਨਾ ਮੋਟਾ ਲਸਣ ਲਿਆ ਸੀ, ਆ ਵੇਖੋ, ਮੇਰੇ ਕੋਲ ਪੰਜਾਹ ਕੁ ਗ੍ਰਾਮ ਹੀ ਲਸਣ ਸੀਗਾ, ਮੈਂ ਉਹ ਵੀ ਕੱਟ ਕੇ ਪਾ ਤਾ, ਪੀਸਾਂ ਦੇ ਹਿਸਾਬ ਨਾਲ ਹੀ ਪੀਸ ਬਣਾ ਤੇ ਨੇ। ਆਹ ਪੰਜਾਹ ਕੁ ਗ੍ਰਾਮ ਅਦਰਕ ਸੀਗਾ, ਉਹ ਵੀ ਮੈਂ ਪੀਸਾਂ ਦੇ ਹਿਸਾਬ ਨਾਲ ਹੀ ਕੱਟ ਕੇ ਪਾ ਲਿਆ ਅਦਰਕ ਵੀ। ਹੁਣ ਆਹ ਮੋਟੀਆਂ ਮਿਰਚਾਂ ਛੇ ਸੱਤ ਪਈਆਂ ਹੋਈਆਂ, ਇਹ ਵੀ ਆਪਾਂ ਕੱਟ ਕੇ ਵਿੱਚ ਹੀ ਪਾ ਲਾਂਗੇ, ਕਿਉਂਕਿ ਅਚਾਰ ਤੇ ਆਪਾਂ ਵਧੀਆ ਬਣਾਉਣਾ। ਇੱਕ ਚੀਜ਼ ਆ, ਮੈਂ ਮਿਰਚਾਂ ਮੋਟੀਆਂ ਮੋਟੀਆਂ ਕੱਟ ਕੇ ਪਾਉਣ ਲੱਗੀ ਆ, ਜਿੱਦਾਂ ਮੋਟੇ ਮੋਟੇ ਪੀਸ ਰੱਖਣ ਲੱਗੀ ਆ। ਤੁਸੀਂ ਭਾਵੇਂ ਚਾਹੋ ਤੇ ਬਰੀਕ ਵੀ ਕਰ ਸਕਦੇ ਜੇ, ਇਹ ਤੁਹਾਡੀ ਆਪਣੀ ਮਰਜ਼ੀ ਹੈਗੀ ਆ।
ਮੋਟੀਆਂ ਮੈਂ ਇਸ ਲਈ ਕੱਟ ਰਹੀ ਹਾਂ ਕਿ ਜਦੋਂ ਇਹ ਰਸੇ ਵਾਲਾ ਅਚਾਰ ਬਣਦਾ ਨਾ, ਤੇ ਮਿਰਚ ਜਿਹੜੀ ਆ ਇਹ ਬੜੀ ਛੇਤੀ ਮਤਲਬ ਥੋੜ੍ਹੀ ਜਿਹੀ ਜਿਹੜੀ ਆ ਫੁੱਲ ਜਾਂਦੀ ਆ। ਫੁੱਲ ਕੇ ਫਿਰ ਨਾ ਇਹ ਮਤਲਬ ਜਿੱਦਾਂ ਬਹੁਤ ਕੂਲੀ ਹੋ ਜਾਂਦੀ ਆ। ਅਤੇ ਇਹਦੇ ਨਾਲ ਇਹ ਆ ਕਿ ਇਹ ਥੋੜ੍ਹਾ ਜਿਹਾ ਮੋਟਾ ਵੀ ਹੋਊਗਾ ਅਚਾਰ ਅਤੇ ਦੇਖਦੀ ਰਹੇਗੀ, ਖੁਰੇਗੀ ਨਹੀਂ ਮਿਰਚ ਵਿੱਚ। ਇਸ ਕਰਕੇ ਮੈਂ ਮੋਟਾ ਅਚਾਰ ਰੱਖਦੀ ਪਈ ਹਾਂ। ਅਤੇ ਅੱਜ ਦਾ ਅਚਾਰ, ਜਿਹੜੀ ਅੱਜ ਦੀ ਰੈਸਪੀ ਆ, ਇਹ ਅੱਜ ਵਾਲਾ ਜਿਹੜਾ ਅਚਾਰ ਤੁਸੀਂ ਦੇਖੋਗੇ ਪਾਇਆ ਹੋਇਆ, ਇਹ ਸ਼ਾਇਦ ਹੀ ਤੁਸੀਂ ਕਦੀ ਇਹੋ ਜਿਹਾ ਵੇਖਿਆ ਨਹੀਂ ਹੋਏਗਾ, ਪਰ ਵੇਖਿਆ ਵੀ ਆ ਤੇ ਤਾਂ ਵੀ ਤੁਸੀਂ ਇਹੋ ਜਿਹਾ ਪਾ ਕੇ ਵੀ ਵੇਖਿਓ, ਇਹ ਵਾਕਿਆ ਹੀ ਖਰਾਬ ਨਹੀਂ ਹੁੰਦਾ। ਚਾਹੇ ਕੋਈ ਜਿਹਨੇ ਨਹੀਂ ਕਦੀ ਪਾਇਆ ਉਹ ਵੀ ਬੱਚਾ ਪਾ ਸਕਦਾ ਅਚਾਰ, ਜਿੱਦਾਂ ਬੇਟੀਆਂ ਪਾ ਸਕਦੀਆਂ ਨੇ। ਅਤੇ ਇਸ ਤਰ੍ਹਾਂ ਹੀ ਪਾ ਕੇ ਤਾਂ ਬਹੁਤ ਵਧੀਆ ਬਣਦਾ ਏ, ਕਿਉਂਕਿ ਇਹਨੂੰ ਤੇਲ ਨਹੀਂ ਲੱਗਣਾ, ਕੁਛ ਨਹੀਂ ਲੱਗਣਾ, ਇਹਦੇ ਵਿੱਚ ਉੱਲੀ ਦਾ ਮਤਲਬ ਹੀ ਨਹੀਂ ਬਣਦਾ। ਅਤੇ ਆਪਾਂ ਹੁਣ ਇਹ ਜਿਹੜਾ ਜਿਹੜਾ ਜਿਹਦਾ ਅਚਾਰ ਪਾਉਣਾ, ਉਹ ਤਿੰਨ ਚੀਜ਼ਾਂ ਅਚਾਰ ਆਪਾਂ ਇਕੱਠੀਆਂ ਕੀਤੀਆਂ ਨੇ, ਚੌਂ ਚੀਜ਼ਾਂ ਦਾ ਅਚਾਰ ਪੈ ਰਿਹਾ, ਤੁਸੀਂ ਦੇਖਦੇ ਪਏ ਹੋ ਨਿੰਬੂ, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਇਹ ਚਾਲੀ ਗ੍ਰਾਮ ਨਮਕ ਪੈ ਗਿਆ ਆ। ਅਚਾਰ ਮੇਰਾ ਜਿਹੜਾ ਡੇਢ ਕੁ ਕਿੱਲੋ ਹੋਣਾ ਸਾਰਾ ਮਿਲਾ ਕੇ, ਇੰਨਾ ਕੁ ਬਣਿਆ ਵਾ। ਅਤੇ ਚਾਲੀ ਕੁ ਗ੍ਰਾਮ ਮੈਂ ਨਮਕ ਪਾਇਆ ਵਾ ਫਿਲਹਾਲ। ਅਤੇ ਆਹ ਥੋੜ੍ਹੀ ਜਿਹੀ ਕੁੱਟੀਆਂ ਹੋਈਆਂ ਮਿਰਚਾਂ ਪਾ ਤੀਆਂ। ਅਤੇ ਮਸਾਲੇ ਵੇਖੋ ਤੁਸੀਂ ਕਿਹੜੇ ਕਿਹੜੇ ਪੈਣ ਡਏ ਨੇ। ਅਤੇ ਬਹੁਤ ਹੀ ਵਧੀਆ ਅਚਾਰ ਬਣਾਵਾਂਗੇ, ਟੇਸਟੀ ਇਹ ਅਚਾਰ ਬਣਦਾ ਆ। ਇਹ ਆ ਵੇਖੋ, ਇਹਨੇ ਦੋ ਤਿੰਨ ਚਮਚੇ ਸੌਂਫ ਦੇ ਪਾ ਤੇ ਨੇ ਸਾਬਤ ਹੀ। ਇਹ ਸਾਬਤ ਹੀ ਸੌਂਫ ਜਿਹੜੀ ਹੈ ਫੁੱਲ ਜਾਂਦੀ ਆ ਪਾਣੀ ਦੇ ਵਿੱਚ ਅਤੇ ਬਹੁਤ ਹੀ ਵਧੀਆ ਲੱਗਦੀ ਆ। ਆਹ ਆਪਾਂ ਜੀਰਾ ਪਾ ਦਾਂਗੇ ਡੇਢ ਚਮਚਾ। ਆ ਥੋੜ੍ਹੀ ਜਿਹੀ ਆਪਾਂ ਹਿੰਗ ਇਹਦੇ 'ਚ ਹੁਣ ਪਾਵਾਂਗੇ ਅਤੇ ਥੋੜ੍ਹੀ ਜਿਹੀ ਆਪਾਂ ਪਾਣੀ 'ਚ ਪਾ ਦੇਵਾਂਗੇ, ਕਿਉਂਕਿ ਫਿਰ ਬਾਅਦ ਵਿੱਚ ਵੀ ਮੈਨੂੰ ਪਾਣੀ ਵਿੱਚ ਵੀ ਇਹਦੀ ਲੋੜੀਦੀ ਆ ਹਿੰਗ, ਉਹ 'ਚ ਵੀ ਮੈਂ ਪਾਊਂਗੀ। ਅਤੇ ਇਹ ਜਿਹੜੀ ਹਿੰਗ ਆ ਇਹਨੂੰ ਥੋੜ੍ਹੀ ਜਿਹੀ ਪਾ ਤਾ ਆ, ਵੈਸੇ ਅਸੀਂ ਅੱਧਾ ਚਮਚਾ ਸਾਰੀ ਪਾਉਣੀ ਆ, ਸਾਰੇ ਅਚਾਰ 'ਚ ਅੱਧਾ ਚਮਚਾ ਜ਼ਿਆਦਾ ਨਹੀਂ ਹੁੰਦੀ, ਅਤੇ ਉਸ ਹਿਸਾਬ ਨਾਲ ਹੀ ਮੈਂ ਪਾਈ ਆ। ਇਹ ਮੈਂ ਪਾਇਆ ਕਾਲਾ ਨਮਕ ਇੱਕ ਚਮਚਾ ਭਰ ਕੇ, ਇਹਦਾ ਵੀ ਬੜਾ ਵਧੀਆ ਟੇਸਟ ਹੁੰਦਾ, ਹਾਜ਼ਮੇਦਾਰ ਹੁੰਦਾ ਇਹ ਜਿਹੜਾ ਨਮਕ ਹੁੰਦਾ। ਇਹ ਮੈਂ ਕਾਲੀ ਮਿਰਚ ਦਾ ਪਾਊਡਰ ਪਾਊਂਗੀ ਥੋੜ੍ਹਾ ਜਿਹਾ।
ਇਹ ਹਲਦੀ ਪਾਉਂਗੀ ਹੁਣ ਮੈਂ ਥੋੜ੍ਹੀ ਜਿਹੀ ਇਹਦੇ 'ਚ, ਇੱਕ ਚਮਚਾ ਦੋ ਚਮਚੇ ਪਾ ਦੂੰਗੀ। ਅਤੇ ਦੇਗੀ ਮਿਰਚ ਮੈਂ ਇਹਦੇ 'ਚ ਰੰਗ ਵਾਲੀ ਜਿਹੜੀ ਉਹ ਨਹੀਂ ਪਾਉਂਗੀ, ਕਿਉਂਕਿ ਜਦੋਂ ਦੇਗੀ ਮਿਰਚ ਕਿਸੇ ਅਚਾਰ ਦੇ ਵਿੱਚ ਆਪਾਂ ਪਾਉਂਦੇ ਹਾਂ ਉਦੋਂ ਤਾਂ ਬੜੀ ਵਧੀਆ ਲੱਗਦੀ ਆ, ਅਤੇ ਜਦੋਂ ਅਚਾਰ ਬਣ ਕੇ ਤਿਆਰ ਹੋ ਜਾਂਦਾ ਉਦੋਂ ਉਹਦਾ ਕਲਰ ਜਿਹੜਾ ਅਚਾਰ ਦਾ ਜਿਹੜਾ ਉਹ ਡੱਲ ਹੋ ਜਾਂਦਾ, ਬਿਲਕੁਲ ਭੂਰਾ ਜਿਹਾ ਬਣ ਜਾਂਦਾ, ਉਹ ਕਲਰ ਜਿਹੜਾ ਖਰਾਬ ਕਰ ਦਿੰਦੀ ਆ। ਇਸ ਕਰਕੇ ਅਚਾਰ ਦੇ ਵਿੱਚ ਕਦੀ ਵੀ ਜਿਹੜੀ ਦੇਗੀ ਮਿਰਚ ਆ ਉਹਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਆ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਆਹ ਡੇਢ ਕੁ ਚਮਚਾ ਮੇਰੇ ਕੋਲ ਜਵੈਣ ਦਾ ਆ, ਇਹ ਆਪਾਂ ਇਹ ਵੀ ਪਾ ਦੇਵਾਂਗੇ। ਪਰ ਮੈਂ ਜਿਹੜਾ ਵੀ ਅੰਬ ਦਾ ਅਚਾਰ ਹੋਏ, ਕੋਈ ਵੀ ਅਚਾਰ ਹੋਏ, ਮੈਂ ਦੇਗੀ ਮਿਰਚ ਬਹੁਤ ਘੱਟ ਪਾਉਂਦੀ ਹਾਂ ਅਤੇ ਮੈਨੂੰ ਅਚਾਰ ਦਾ ਕਲਰ ਵੀ ਬੜਾ ਵਧੀਆ ਲੱਗਦਾ ਰਹਿੰਦਾ। ਫਿਰ ਜਦ ਤੱਕ ਅਚਾਰ ਮੁੱਕਦਾ ਨਹੀਂ ਉਨੀ ਦੇਰ ਤੱਕ ਹਲਦੀ ਰੰਗਾ ਹੀ ਅਚਾਰ ਰਹਿੰਦਾ ਏ। ਆਹ ਦੇਖੋ, ਆਪਾਂ ਸਾਰਾ ਹੁਣ ਅਚਾਰ ਜਿਹੜਾ ਆ ਇਹਨੂੰ ਮਿਕਸ ਕਰ ਲਿਆ। ਇੱਕ ਵਾਰੀ ਨਮਕ ਇਹਦੇ 'ਚ ਥੋੜ੍ਹਾ ਥੋੜ੍ਹਾ ਰਲਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਫਿਰ ਇਹਨੂੰ ਆਪਾਂ ਜਿਹੜਾ ਆ ਕਿਸੇ ਬਿਆਮ, ਕੱਚ ਦੇ ਬਿਆਮ ਦੇ ਵਿੱਚ ਭਰ ਦਿੰਦੇ ਹਾਂ। ਉੱਦਾਂ ਹੁਣ ਤੁਸੀਂ ਦੇਖੋ ਇਹਦੇ 'ਚ ਕੋਈ ਰਸਾ ਨਹੀਂ ਹੈਗਾ, ਕੋਈ ਇਹਦੇ 'ਚ ਸਿਰਕਾ ਨਹੀਂ ਹੈਗਾ, ਕੁਛ ਨਹੀਂ ਪਾਇਆ, ਖਟਿਆਈ ਕੋਈ ਨਹੀਂ ਨਾ ਪਾਈ ਅਸੀਂ, ਉੱਦਾਂ ਹੀ ਤਿਆਰ ਕੀਤਾ ਇਹਨੂੰ। ਅਤੇ ਜੇ ਆਪਾਂ ਇਹਨੂੰ ਪਾਣੀ ਵਾਲਾ ਅਚਾਰ ਬਣਾਵਾਂਗੇ ਤਾਂ ਇਹ ਸਾਰਾ ਖਟਿਆਈ ਜਿਹੜੀ ਆ ਸਾਰੀ ਐਨ ਵਧੀਆ ਤਰ੍ਹਾਂ ਰਲ ਜੇਗੀ ਅਤੇ ਫੁੱਲ ਕੇ ਮੋਟਾ ਮੋਟਾ ਅਚਾਰ ਹੋ ਜਾਏਗਾ ਅਤੇ ਬਹੁਤ ਹੀ ਵਧੀਆ ਅਚਾਰ ਬਣੇਗਾ। ਇਹ ਤਕਨੀਕ ਬੜੀ ਵਧੀਆ ਅਚਾਰ ਪਾਉਣ ਦੀ, ਅਤੇ ਇੱਦਾਂ ਹੀ ਪਾਇਆ ਕਰੋ ਤੁਸੀਂ। ਆਹ ਹੁਣ ਇਹਦੇ ਵਿੱਚ ਆਪਾਂ ਬਿਆਮ ਦੇ ਵਿੱਚ ਭਰ ਦੇਵਾਂਗੇ, ਕੱਚ ਦੇ ਬਿਆਮ ਵਿੱਚ ਇਹਨੂੰ। ਇੱਕ ਕੜਛੀ ਲੈ ਲਵਾਂਗੇ, ਉਹਦੇ ਨਾਲ ਅਸੀਂ ਜਿਹੜਾ ਆ ਇਹਨੂੰ ਅਚਾਰ ਨੂੰ ਇਹਦੇ ਵਿੱਚ ਪਾਈ ਜਾਵਾਂਗੇ ਅਤੇ ਬੜੇ ਆਰਾਮ ਦੇ ਨਾਲ ਅਚਾਰ ਜਿਹੜਾ ਆ ਇਹਦੇ 'ਚ ਪੈ ਜਾਣਾ ਆ। ਅਤੇ ਫਿਰ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ ਵੀ ਇਹ ਆਪਾਂ ਜਿਹੜਾ ਪਾਣੀ ਆ ਕਿੰਨਾ ਪਾਉਣਾ ਅਤੇ ਕਦੋਂ ਪਾਉਣਾ। ਇਹ ਸਾਰੀ ਵੀਡੀਓ ਵੇਖਿਆ ਕਰੋ, ਵੀਡੀਓ ਨੂੰ ਛੱਡਿਆ ਨਾ ਕਰੋ, ਕਿਉਂਕਿ ਜੇ ਤੁਸੀਂ ਛੱਡ ਦਿੰਦੇ ਹੋ ਵੀਡੀਓ ਜਿੱਦਾਂ ਤਾਂ ਫਿਰ ਉਹਦੇ 'ਚ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਆਪਾਂ ਕਿਹੜੀ ਜਗ੍ਹਾ ਵਰਤੀ ਆ। ਅਤੇ ਵੀਡੀਓ ਫੁੱਲ ਵੇਖਿਆ ਕਰੋ। ਅਤੇ ਰਿਆੜ ਫੂਡ ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬੜੀ ਮਿਹਰਬਾਨੀ ਹੈ ਜੀ ਤੁਹਾਡੀ। ਤੁਹਾਡੇ ਦੇਖ ਵੀਡੀਓ ਦੇਖਣ ਦੇ ਨਾਲ ਹੀ ਮੈਨੂੰ ਫਾਇਦਾ ਮਿਲ ਸਕਦਾ। ਤੁਸੀਂ ਵੀਡੀਓ ਵੇਖੋਗੇ ਤਾਂ ਮੈਨੂੰ ਵੀ ਜਿਹੜਾ ਆ ਬਹੁਤ ਫਾਇਦਾ ਹੁੰਦਾ ਆ।
ਕਿਉਂਕਿ ਫਿਰ ਮੈਨੂੰ ਵੀ ਲੱਗਦਾ ਕਿ ਮੇਰੇ ਭੈਣ ਭਰਾ ਵੇਖਦੇ ਆ ਅਤੇ ਮੈਨੂੰ ਹੋਰ ਵੀਡੀਓ ਵੀ ਤਿਆਰ ਕਰਨੀ ਚਾਹੀਦੀ ਆ। ਅਤੇ ਇਹ ਤਾਂ ਕਰਕੇ ਸ਼ੌਂਕੀਆ ਤੌਰ 'ਤੇ ਮੈਂ ਇਹ ਜਿਹੜਾ ਵੀ ਆਪਣਾ ਚੈਨਲ ਆ ਮੇਰਾ, ਮੈਂ ਰੱਖਿਆ ਹੋਇਆ ਵਾ। ਕੋਈ ਚੀਜ਼ ਮੈਨੂੰ ਆਉਂਦੀ ਆ ਅਤੇ ਕੋਈ ਭੈਣ ਭਰਾ ਵੇਖ ਕੇ ਬਣਾ ਵੀ ਲਏਗਾ ਅਤੇ ਵਧੀਆ ਲੱਗੇਗਾ। ਅਤੇ ਬਣਾਇਆ ਜ਼ਰੂਰ ਕਰੋ, ਇਹ ਰੈਸਪੀਆਂ ਜ਼ਰੂਰ ਬਣਾਇਆ ਕਰੋ, ਬਹੁਤ ਹੀ ਵਧੀਆ YouTube 'ਤੇ ਮੇਰੇ ਰਿਆੜ ਫੂਡ ਚੈਨਲ ਦੇ ਉੱਤੇ ਸਬਜ਼ੀਆਂ ਦੀਆਂ ਰੈਸਪੀਆਂ, ਅਚਾਰ ਦੀਆਂ, ਚਟਣੀਆਂ ਦੀਆਂ ਬਹੁਤ ਅਲੱਗ-ਅਲੱਗ ਪਾਈਆਂ ਹੋਈਆਂ ਮੈਂ, ਅਤੇ ਤੁਸੀਂ ਕਿਰਪਾ ਕਰਕੇ ਜ਼ਰੂਰ ਵੇਖਿਆ ਕਰੋ ਜੀ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਮੇਰੇ ਭੈਣ ਭਰਾਵਾਂ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰ ਦੇਣ ਅਤੇ ਮੇਰੇ ਚੈਨਲ ਦੇ ਨਾਲ ਜੁੜੇ ਰਹਿਣਗੇ ਅਤੇ ਮੈਨੂੰ ਪਤਾ ਹੋਏਗਾ ਕਿ ਠੀਕ ਹੈ ਬਈ, ਮੇਰੀ ਸਬਸਕ੍ਰਾਈਬਰ ਫੈਮਿਲੀ ਦੇ ਵਿੱਚ ਰਲ ਗਏ ਨੇ। ਅਤੇ ਬਹੁਤ ਮਿਹਰਬਾਨੀ ਜੀ ਤੁਹਾਡੀ ਵੀਡੀਓ ਵੇਖਣ ਵਾਸਤੇ। ਆਹ ਦੇਖੋ, ਹੁਣ ਆਪਾਂ ਸਾਰਾ ਅਚਾਰ ਜਿਹੜਾ ਨਾ ਇਹ ਇਹਦੇ ਵਿੱਚ ਪਾ ਲਿਆ ਹੈ ਅਤੇ ਹੁਣ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਿੰਦੇ ਹਾਂ ਅਚਾਰ ਨੂੰ। ਆਹ ਦੇਖੋ, ਇਹ ਸੁੱਕਾ ਸੁੱਕਾ ਅਚਾਰ ਤੁਹਾਨੂੰ ਨਜ਼ਰ ਆ ਰਿਹਾ, ਦੇਖੋ ਮਾਸਾ ਵੀ ਪਾਣੀ ਨਹੀਂ ਹੈਗਾ ਇਹਦੇ 'ਚ। ਅਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਣੀ ਪਾਉਣਾ ਆ। ਹੁਣ ਆਪਾਂ ਪਾਣੀ ਪਾਉਣ ਦੀ ਤਿਆਰੀ ਕਰਨ ਲੱਗੇ ਹਾਂ। ਥੋੜ੍ਹਾ ਸਾਈਡ 'ਤੇ ਕਰ ਦਿੰਦੇ ਹਾਂ ਇਹਨੂੰ ਅਚਾਰ ਨੂੰ। ਇੱਥੇ ਤੱਕ ਇਹ ਬਣ ਗਿਆ ਏ, ਪਰ ਆਪਾਂ ਇਹਨੂੰ ਇੱਥੇ ਤੱਕ ਨਹੀਂ ਰਹਿਣ ਦੇਣਾ, ਅਸੀਂ ਇਹਨੂੰ ਵਧੀਆ ਤਰ੍ਹਾਂ ਬਣਾਉਣਾ ਏ। ਹੁਣ ਮੈਂ ਪਤੀਲਾ ਲਿਆ, ਇਹਦੇ 'ਚ ਮੈਂ ਨਾ ਡੇਢ ਕੁ ਗਲਾਸ ਪਾਣੀ ਪਾਇਆ ਏ। ਐਰੋ ਦਾ ਪਾਣੀ ਆ, ਸਾਫ ਸੁਥਰਾ ਪਾਣੀ ਆ ਬਿਲਕੁਲ। ਪੁਣ ਕੇ ਪਾਣੀ ਲੈ ਲਓ, ਜੇ ਐਰੋ ਹੈ ਨਹੀਂ ਤਾਂ ਪੁਣ ਕੇ ਲੈ ਲਓ ਪਾਣੀ। ਪਾਣੀ ਮਤਲਬ ਗੰਦਲਿਆ ਨਹੀਂ ਪਾਉਣਾ, ਕੁਛ ਇਹੋ ਜਿਹਾ ਨਹੀਂ ਪਾਉਣਾ, ਇੱਕਦਮ ਸਾਫ ਪਾਉਣਾ ਪਾਣੀ। ਇਹਨੂੰ ਹੋ ਸਕੇ ਤਾਂ ਕੋਟਨ ਦੇ ਕੱਪੜੇ ਦੇ ਨਾਲ ਪੁਣ ਕੇ ਪਾਉਣਾ। ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਕੇ ਦੂਜੇ ਭਾਂਡੇ 'ਚ ਮੈਂ ਇਹਨੂੰ ਠੰਡਾ ਕਰ ਲਿਆ ਸੀ ਪਾਣੀ ਨੂੰ। ਅਤੇ ਆਹ ਦੇਖੋ, ਹਿੰਗ ਪਾ ਕੇ ਰਲਾ ਕੇ ਥੋੜ੍ਹੀ ਜਿਹੀ ਹਿੰਗ ਪਾਈ ਇਹਦੇ 'ਚ ਮੈਂ ਅਤੇ ਇਹਨੂੰ ਮੈਂ ਬਿਆਮ ਦੇ ਵਿੱਚ ਪਾ ਤਾ ਏ। ਅਤੇ ਹੁਣ ਤੁਹਾਨੂੰ ਮੈਂ ਨਾ ਇਹ ਦੋ ਚਾਰ ਧੁੱਪਾਂ ਲੱਗਣ ਤੋਂ ਬਾਅਦ ਜਿਹੜਾ ਆ ਬਿਆਮ ਫਿਰ ਵਿਖਾਉਣੀ ਤੁਹਾਨੂੰ ਵੀ ਇਹ ਕਿੱਦਾਂ ਦਾ ਅਚਾਰ ਤਿਆਰ ਹੋਇਆ ਹੈ। ਅਤੇ ਆਹ ਦੇਖੋ, ਇਹ 'ਤੇ ਚਾਰ ਦਿਨ ਬਾਅਦ ਮਤਲਬ ਜਿਹੜਾ ਅਚਾਰ ਹੈ ਨਾ, ਇਹ ਇਹੋ ਜਿਹਾ ਤਿਆਰ ਹੋਇਆ ਹੈ। ਅਤੇ ਆਹ ਦੇਖੋ, ਤੁਸੀਂ ਵੇਖ ਸਕਦੇ ਹੋ, ਦੇਖੋ ਕਿੰਨਾ ਫੁੱਲ ਕੇ ਵਧੀਆ ਵਧੀਆ ਬਣ ਗਿਆ ਇਹ। ਤੁਹਾਨੂੰ ਆਹ ਥੋੜ੍ਹਾ ਜਿਹਾ ਕੜਛੀ ਮਾਰ ਕੇ ਵੀ ਵਿਖਾ ਦਿੰਦੀ ਹਾਂ ਮੈਂ। ਇਹ ਬਹੁਤ ਵਧੀਆ ਚੀਜ਼ ਬਣੀ ਆ, ਬਹੁਤ ਹੀ ਪਿਆਰੀ ਚੀਜ਼ ਬਣੀ ਆ, ਬਹੁਤ ਵਧੀਆ, ਕਦੀ ਖਰਾਬ ਨਹੀਂ ਹੋਣਾ। ਆਹ ਦੇਖ ਲਓ, ਆਹ ਦੇਖ ਲਓ, ਉੱਤੋਂ ਬੇਸ਼ੱਕ ਤੁਸੀਂ ਚਮਚੇ ਨਾਲ ਜਿੰਨਾ ਮਰਜ਼ੀ ਕੱਢੀ ਜਾਓ, ਇਹਦਾ ਰਸਾ ਜਿਹੜਾ ਥੱਲੇ ਸੰਘਣਾ ਹੁੰਦਾ ਜਾਣਾ ਨਾਲ ਨਾਲ। ਅਤੇ ਪਾਣੀ ਆਪਾਂ ਬਿਲਕੁਲ ਜ਼ਿਆਦਾ ਵੀ ਨਹੀਂ ਪਾਉਣਾ। ਇਹ ਡੇਢ ਕਿੱਲੋ ਅਚਾਰ ਸੀ ਮੇਰਾ, ਮੇਰੇ ਖਿਆਲ ਨਾਲ ਇੰਨਾ ਕੁ ਆ, ਅਤੇ ਡੇਢ ਕੁ ਗਲਾਸ ਮੈਂ ਪਾਣੀ ਦਾ ਪਾਇਆ। ਵੇਖੋ ਥੱਲੇ ਥੱਲੇ ਲੈਵਲ ਹੈਗਾ ਨਾ, ਅਤੇ ਇਹ ਅਚਾਰ ਜਿਹੜਾ ਇਹਨੇ ਵਧੀਆ ਕਰ ਦੇਣਾ ਆ। ਅਤੇ ਇਹਨੂੰ ਹਿਲਾ ਵੀ ਦਿਆ ਕਰੋ ਵਿੱਚੋਂ ਵਿੱਚੋਂ, ਮਤਲਬ ਜਿੱਦਾਂ ਹਿਲਾਉਣਾ ਵੀ ਚਾਹੀਦਾ।
ਤੇ ਦੋ ਚਾਰ ਵਾਰੀ ਤੁਸੀਂ ਹਿਲਾਓਗੇ ਤੇ ਅਚਾਰ ਇੱਕੋ ਜਿਹਾ ਬਰਾਬਰ ਦਾ ਬਣ ਜਾਏਗਾ। ਤੇ ਰਿਆੜ ਫੂਡ ਚੈਨਲ ਨੂੰ ਭੁੱਲਣਾ ਨਹੀਂ, ਜ਼ਰੂਰ ਯਾਦ ਰੱਖਣਾ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਚਾਰ ਵੇਖੋ ਬਹੁਤ ਵਧੀਆ ਬਣਿਆ ਤੇ ਇਹ ਕਦੀ ਖਰਾਬ ਨਹੀਂ ਹੋਣਾ। ਇਹਦੇ 'ਚ ਨਾ ਪਾਣੀ ਵਾਲਾ, ਦੂਜੇ ਪਾਣੀ ਵਾਲਾ ਚਮਚਾ ਨਹੀਂ ਮਾਰਨਾ, ਬਸ ਦੂਜਾ ਪਾਣੀ ਜਿਹੜਾ ਉਹ ਤੋਂ ਬਚਾਉਣਾ ਇਹਨੂੰ, ਤੇ ਹੋਰ ਇਹਦੀ ਕੋਈ ਗੱਲ ਨਹੀਂ ਹੈਗੀ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਗੁੱਡ ਬਾਏ।